ਹਾਂਜੀ, ਇਹ ਜਿਹੜੀ ਬਿਊਟੀਫੁਲ ਸੋਹਣੀ ਜਿਹੀ ਲੁੱਕ ਮੈਂ ਕ੍ਰੀਏਟ ਕੀਤੀ ਸੀਗੀ ਅੱਜ, ਇਹਦਾ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਡੈਮੋ ਦਊਂਗੀ ਕਿ ਕਿਸ ਤਰ੍ਹਾਂ ਮੈਂ ਮੇਕਅਪ ਕੀਤਾ ਸੀਗਾ। ਚਲੋ ਆਜੋ ਸਿੱਖਦੇ ਹਾਂ। ਪਹਿਲਾਂ ਮੈਂ ਕਲੀਨ ਕਰ ਲਿਆ ਸੀਗਾ ਫੇਸ ਪ੍ਰੋਪਰਲੀ ਫੇਸ ਵਾਈਪਸ ਦੇ ਨਾਲ। ਉਸ ਤੋਂ ਬਾਅਦ ਮੈਂ ਸਪਰੇਅ ਕੀਤੀ ਆ, ਆਪਾਂ ਟੋਨਿੰਗ ਕਹਿ ਸਕਦੇ ਹਾਂ, ਟੋਨਰ ਯੂਜ਼ ਕੀਤਾ ਅਤੇ ਉਸ ਤੋਂ ਬਾਅਦ ਫਿਰ ਮੈਂ ਇੱਥੇ ਕਰ ਰਹੀ ਹਾਂ ਇਹਨਾਂ ਦੇ ਅਪਲਾਈ ਪ੍ਰਾਈਮਰ ਪਲੱਸ ਮੋਇਸਚਰਾਈਜ਼ਰ। ਇਹ ਫਲੀਕਾ ਦਾ ਸੀਗਾ, ਬਹੁਤ ਵਧੀਆ ਪ੍ਰਾਈਮਰ ਆ, ਕਿਉਂਕਿ ਇਹਨਾਂ ਦੀ ਡਰਾਈ ਸਕਿਨ ਸੀਗੀ ਮੇਰੇ ਜਿਹੜੇ ਮਾਡਲ ਸੀਗੇ, ਅਤੇ ਪਲੱਸ ਇਹਨਾਂ ਨੂੰ ਇਹ ਸੀਗਾ ਕਿ ਇਹਨਾਂ ਦੀ ਸਕਿਨ ਦੇ ਵਿੱਚ ਕੋਈ ਵੀ ਜ਼ਿਆਦਾ ਚੀਜ਼ ਸੂਟ ਨਹੀਂ ਕਰਦੀ ਹੈਗੀ, ਬਟ ਇਹ ਇੱਦਾਂ ਦਾ ਇੱਕ ਪ੍ਰੋਡਕਟ ਆ ਜਿਹੜਾ ਫਲੀਕਾ ਦਾ ਕਿ ਬਹੁਤ ਵਧੀਆ ਵਾ ਅਤੇ ਇਹਨੂੰ ਤੁਸੀਂ ਡਰਾਈ ਸਕਿਨ ਵਾਲੇ ਯੂਜ਼ ਕਰ ਸਕਦੇ ਆ। ਅਤੇ ਇਹਦੇ ਨਾਲ ਹੀ ਇਹਦੇ ਵਿੱਚ ਪ੍ਰਾਈਮਰ ਵੀ ਹੈਗਾ, ਤੁਹਾਨੂੰ ਜ਼ਿਆਦਾ ਅਲੱਗ ਤੋਂ ਪ੍ਰਾਈਮਰ ਲੈਣ ਦੀ ਵੀ ਲੋੜ ਨਹੀਂ ਪੈਂਦੀ ਹੈਗੀ। ਉਸ ਤੋਂ ਬਾਅਦ ਮੈਂ ਇੱਥੇ ਕੰਸੀਲਰ ਯੂਜ਼ ਕੀਤਾ ਕਰੈਕਟਰ ਕਸਮੈਟਿਕ the as a eye base. Eye base ਲਗਾਉਣ ਤੋਂ ਬਾਅਦ ਮੈਂ ਉਹਨੂੰ ਕੰਪੈਕਟ ਦੇ ਨਾਲ ਸੈੱਟ ਕਰਤਾ। ਕੰਪੈਕਟ ਦੇ ਨਾਲ ਸੈੱਟ ਕਰਨਾ ਜ਼ਰੂਰੀ ਹੈ, ਕਿਉਂਕਿ ਕਈ ਵਾਰ ਜਦੋਂ ਆਪਾਂ ਆਈ ਸ਼ੈਡੋ ਦੇ ਕਲਰ ਡਿਪੋਜ਼ਿਟ ਕਰਦੇ ਹਾਂ ਆਈਜ਼ ਦੇ ਉੱਪਰ, ਤਾਂ ਉਹ ਪ੍ਰੋਪਰਲੀ ਬਲੈਂਡ ਨਹੀਂ ਹੁੰਦੇ। ਕਈ ਕਰ ਲੈਂਦੇ ਆ, ਬਟ ਕਈਆਂ ਨੂੰ ਥੋੜ੍ਹੀ ਪ੍ਰੋਬਲਮ ਹੁੰਦੀ ਆ। ਇਹਦੇ 'ਚ ਤੁਹਾਨੂੰ ਬੈਟਰ ਆ ਕਿ ਤੁਸੀਂ ਪਹਿਲਾਂ ਕੰਪੈਕਟ ਲਗਾ ਲਓ, ਫਿਰ ਤੁਸੀਂ ਆਪਣਾ ਆਈਜ਼ ਦਾ ਜਿਹੜਾ ਮੇਕਅਪ ਆ ਉਹ ਸਟਾਰਟ ਕਰ ਲਓ। ਇੱਥੇ ਮੈਂ ਬਰਾਊਨ ਫੈਮਿਲੀ ਦੇ ਵਿੱਚ ਗਈ ਹਾਂ। ਪਹਿਲਾਂ ਮੈਂ ਡਾਰਕ ਸ਼ੇਡ ਚੱਕਿਆ, ਉਹ ਮੈਂ ਆਊਟਰ ਸਾਈਡਰ 'ਤੇ ਲਗਾ ਰਹੀ ਹਾਂ ਆਈਜ਼ ਦੇ। ਅਤੇ ਮੇਰਾ ਇਹ ਆ ਕਿ ਮੈਂ ਦੋਨੋਂ ਆਈਜ਼ ਦਾ ਇਕੱਠਾ ਹੀ ਕੰਮ ਕਰਦੀ ਹੁੰਦੀ ਹਾਂ। ਕਈ ਮੇਕਅਪ ਆਰਟਿਸਟ ਪਹਿਲਾਂ ਇੱਕ ਆਈਜ਼ ਦਾ ਕਰਦੇ ਆ, ਫਿਰ ਦੂਜੀ ਦਾ ਕਰਦੇ ਆ, ਬਟ ਮੇਰਾ ਹਿਸਾਬ ਥੋੜ੍ਹਾ ਇਹ ਆ ਕਿ ਮੈਂ ਪਹਿਲਾਂ ਇੱਕ ਆਈਜ਼ ਦੇ ਨਾਲ ਨਾਲ ਦੂਜੀ ਆਈਜ਼ ਦਾ ਵੀ ਨਾਲ ਹੀ ਕਰਦੀ ਹਾਂ। ਤੁਸੀਂ ਪਹਿਲਾਂ ਕੀ ਕਰਨਾ, ਆਊਟਰ ਕੋਰਨਰ ਦੇ ਵਿੱਚ ਕਲਰ ਡਿਪੋਜ਼ਿਟ ਕਰਕੇ ਉਹਨੂੰ ਹੌਲੀ ਹੌਲੀ ਬਲੈਂਡ ਕਰਕੇ ਅੱਗੇ ਲੈ ਕੇ ਆਉਣਾ। ਕਲਰ ਤੁਸੀਂ ਪਿੱਛੋਂ ਤੋਂ ਅੱਗੇ ਨੂੰ ਲੈ ਕੇ ਆਉਣਾ, ਕਿਉਂਕਿ ਜਦੋਂ ਤੁਸੀਂ ਪਿਛਲੇ ਪਾਸੇ ਡਿਪੋਜ਼ਿਟ ਕਰਦੇ ਹੋ ਆਊਟਰ ਕੋਰਨਰ 'ਤੇ, ਤਾਂ ਜਦੋਂ ਤੱਕ ਉਹ ਥੋੜ੍ਹਾ ਥੋੜ੍ਹਾ ਤੁਸੀਂ ਅੱਗੇ ਲੈ ਕੇ ਆਉਂਦੇ ਹੋ ਤਾਂ ਉਹ ਹਲਕਾ ਹੋ ਜਾਂਦਾ ਕਲਰ। ਆਪਾਂ ਨੂੰ ਇਹਦੇ ਵਿੱਚ ਚਾਹੀਦਾ ਵੀ ਇੱਦਾਂ ਹੀ ਹੁੰਦਾ ਜਦੋਂ ਆਪਾਂ ਆਈਜ਼ ਮੇਕਅਪ ਕਰਦੇ ਹਾਂ। ਇੱਥੇ ਮੈਂ ਸੈਮੀ ਕੱਟ ਕਰੀਜ਼ ਕਹਿ ਸਕਦੇ ਹਾਂ ਜਾਂ ਇਹਨੂੰ ਤੁਸੀਂ ਮੂਨ ਕੱਟ ਕਹਿ ਸਕਦੇ ਹੋ, ਉਹ ਵਾਲਾ ਆਈ ਮੇਕਅਪ ਕਰਨ ਲੱਗੀ ਹਾਂ। ਅਤੇ ਤੁਹਾਨੂੰ ਇਹਦੇ ਵਿੱਚ ਤੁਸੀਂ ਚਾਹੋ ਤਾਂ ਇੱਕ ਕਲਰ ਨਾਲ ਵੀ ਕਰ ਸਕਦੇ ਹੋ, ਚਾਹੋ ਤਾਂ ਦੋ ਕਲਰ ਵੀ ਲੈ ਸਕਦੇ ਹੋ, ਇਹ ਤੁਹਾਡੇ 'ਤੇ ਡਿਪੈਂਡ ਕਰਦਾ ਕਿ ਤੁਸੀਂ ਕਿੱਦਾਂ ਦਾ ਕਲਰ ਲੈਣਾ ਚਾਹੁੰਦੇ ਹੋ। ਮੈਂ ਪਹਿਲਾਂ ਕਲਰ ਡਿਪੋਜ਼ਿਟ ਕਰਕੇ ਪ੍ਰੋਪਰਲੀ ਬਲੈਂਡ ਕਰਤਾ, ਬਟ ਫਿਰ ਮੈਨੂੰ ਲੱਗਿਆ ਕਿ ਥੋੜ੍ਹੀ ਹੈਸ਼ ਲਾਈਨ ਦਿਖ ਰਹੀ ਹੈ ਕਲਰ ਦੀ, ਤਾਂ ਫਿਰ ਮੈਂ ਇੱਕ ਸਾਰਿਆਂ ਨਾਲੋਂ ਲਾਈਟ ਸ਼ੇਡ ਲੈ ਕੇ ਉਹਨੂੰ ਪ੍ਰੋਪਰਲੀ ਬਲੈਂਡ ਕਰਤਾ। ਤੁਹਾਡਾ ਵੀ ਅਗਰ ਕੋਈ ਪ੍ਰੋਬਲਮ ਆਉਂਦੀ ਆ ਤਾਂ ਤੁਸੀਂ ਇੱਦਾਂ ਹੀ ਕਰਨਾ, ਪ੍ਰੋਪਰਲੀ ਬਲੈਂਡ ਕਰ ਦਿਆ ਕਰੋ, ਕਿਉਂਕਿ ਬਲੈਂਡਿੰਗ ਤੁਹਾਡੀ ਸਟਰੋਂਗ ਆ ਤਾਂ ਹੀ ਤੁਹਾਡਾ ਆਈਜ਼ ਮੇਕਅਪ ਵਧੀਆ ਲੱਗਦਾ। ਅਦਰਵਾਈਜ਼ ਉਹ ਇੱਦਾਂ ਲੱਗਦਾ ਕਿਸੇ ਅਣਜਾਣ ਨੇ ਕੀਤਾ ਹੁੰਦਾ, ਜਾਂ ਕਹਿ ਲਓ ਵੀ ਪ੍ਰੋਪਰ ਵੇ ਨਾਲ ਬਲੈਂਡ ਨਹੀਂ ਕੀਤਾ, ਤਾਂ ਉਹ ਵਧੀਆ ਹੀ ਨਹੀਂ ਲੱਗਦਾ ਹੈਗਾ।
ਤੁਸੀਂ ਜਿਵੇਂ ਮੈਂ ਕਰ ਰਹੀ ਹਾਂ ਉੱਦਾਂ ਹੀ ਕਰਨਾ। ਉਸ ਤੋਂ ਬਾਅਦ ਮੈਂ ਇੱਕ ਫਲੈਟ ਬਰਸ਼ ਲਿਆ, ਉਹਦੇ ਨਾਲ ਮੈਂ ਜਿਹੜਾ ਸ਼ਿਮਰ ਆਈ ਸ਼ੈਡੋ ਹੁੰਦਾ ਉਹ ਮੈਂ ਅਪਲਾਈ ਕਰ ਰਹੀ ਹਾਂ। ਬਹੁਤ ਜ਼ਿਆਦਾ ਵਧੀਆ ਪਿਗਮੈਂਟ ਸੀਗਾ ਇਹਦਾ, ਇੰਨਾ ਵਧੀਆ ਕਲਰ ਆਇਆ ਨਹੀਂ ਜੈਨੂਅਨਲੀ। ਬਹੁਤ ਘੱਟ ਸ਼ੇਡ ਇੱਦਾਂ ਦੇ ਹੁੰਦੇ ਆ, ਬਹੁਤ ਸਾਰੀਆਂ ਈਵਨ ਕਿ ਜਿਹੜੀਆਂ ਹਾਈ ਕੁਆਲਿਟੀ ਦੇ ਵੀ ਪ੍ਰੋਡਕਟ ਹੁੰਦੇ ਉਹਨਾਂ 'ਚ ਵੀ ਇੱਦਾਂ ਦਾ ਕਲਰ ਨਹੀਂ ਆਉਂਦਾ ਹੈਗਾ, ਬਟ ਇਹ ਸ਼ਿਮਰ ਸ਼ੇਡ ਬਹੁਤ ਵਧੀਆ ਆਇਆ ਸੀਗਾ। ਸਪੈਰਲ ਦੀ ਪੈਲਟ ਆ, ਉਹਦੇ ਵਿੱਚੋਂ ਮੈਂ ਯੂਜ਼ ਕੀਤਾ ਸੀਗਾ ਅਤੇ ਇਹ ਸੂਟ ਦੇ ਨਾਲ ਮਿਲਦਾ ਜੁਲਦਾ ਸੀਗਾ। ਇਹ ਨਾ ਜ਼ਿਆਦਾ ਗੋਲਡ ਦੇ ਵਿੱਚ ਸੀਗਾ ਅਤੇ ਨਾ ਜ਼ਿਆਦਾ ਸਿਲਵਰ ਦੇ ਵਿੱਚ ਸੀਗਾ, ਦੋਨਾਂ ਦਾ ਮਿਕਸਚਰ ਜਿਹਾ ਸੀਗਾ। ਉਹ ਵਾਲਾ ਮੈਂ ਯੂਜ਼ ਕੀਤਾ ਕਿਉਂਕਿ ਮੈਨੂੰ ਸੂਟ ਦੇ ਨਾਲ ਦਾ ਹੀ ਮੈਚ ਕਰਦਾ ਚਾਹੀਦਾ ਸੀਗਾ। ਅਗਰ ਮੈਂ ਗੋਲਡ ਕਰ ਦਿੰਦੀ ਤਾਂ ਥੋੜ੍ਹਾ ਅਜੀਬ ਲੱਗਣਾ ਸੀ, ਬਟ ਅਗਰ ਮੈਂ ਸਿਲਵਰ ਯੂਜ਼ ਕਰਦੀ ਫਿਰ ਉਹ ਥੋੜ੍ਹਾ ਵਾਈਟ ਦੇ ਵਿੱਚ ਚਲਾ ਜਾਣਾ ਸੀਗਾ, ਮੈਨੂੰ ਵਿੱਚ ਵਾਲਾ ਕਲਰ ਚਾਹੀਦਾ ਸੀ। ਉਸ ਤੋਂ ਬਾਅਦ ਮੈਂ ਲਾਈਨਰ ਯੂਜ਼ ਕਰ ਰਹੀ ਹਾਂ ਇੱਥੇ। ਲਾਈਨਰ ਜਿਹੜਾ ਮੈਂ ਯੂਜ਼ ਕੀਤਾ ਇਹ ਹੈਗਾ ਲਿਕੁਇਡ ਲਾਈਨਰ ਆ, ਇਹ ਫੈਸ਼ਨ ਕਲਰ ਦਾ ਲਾਈਨਰ ਆ, ਬਹੁਤ ਵਧੀਆ ਆ ਇਹ। ਅਤੇ ਪਹਿਲਾਂ ਮੈਂ ਜੈਲ ਲਾਈਨਰ ਯੂਜ਼ ਕਰਦੀ ਸੀ, ਬਟ ਹੁਣ ਕਦੇ ਕਦਾਈ ਮੈਂ ਥੋੜ੍ਹਾ ਲਿਕੁਇਡ ਲਾਈਨਰ ਵੀ ਯੂਜ਼ ਕਰ ਰਹੀ ਹਾਂ। ਅਤੇ ਇੱਥੇ ਮੈਂ ਇਹ ਦੱਸਣਾ ਚਾਹੂੰਗੀ, ਅਗਰ ਤੁਸੀਂ ਵਿੰਗ ਬਣਾ ਰਹੇ ਹੋ ਆਪਣੇ ਲਾਈਨਰ ਦੀ ਤਾਂ ਟਰਾਈ ਕਰਿਆ ਕਰੋ ਕਿ ਪਹਿਲਾਂ ਤੁਸੀਂ ਵਿੰਗ ਹਲਕੀ ਹੀ ਬਣਾਓ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਵਿੰਗ ਤੁਸੀਂ ਪਹਿਲਾਂ ਪਹਿਲਾਂ ਤੋਂ ਹੀ ਬੜੀ ਬਣਾ ਦਿੰਦੇ ਹੋ, ਬਟ ਉਹ ਫਿਰ ਬਾਅਦ 'ਚ ਕੰਟਰੋਲ 'ਚ ਨਹੀਂ ਆਉਂਦੀ ਹੈਗੀ, ਕਿਉਂਕਿ ਬੜੀ ਤੋਂ ਛੋਟੀ ਕਰਨੀ ਵਿੰਗ ਔਖੀ ਹੋ ਜਾਂਦੀ ਆ, ਬਟ ਜੇ ਛੋਟੀ ਵਿੰਗ ਬਣਾਈ ਆ ਤਾਂ ਉਹਨੂੰ ਬੜਾ ਕਰਨਾ ਸੁਖਾਲਾ, ਤਾਂ ਇਹ ਥੋੜ੍ਹਾ ਧਿਆਨ 'ਚ ਰੱਖਿਆ ਕਰੋ। ਫਿਰ ਇੱਥੇ ਮੈਂ ਇੱਕ ਪੋਰ ਫਿਲਰ ਯੂਜ਼ ਕਰ ਰਹੀ ਹਾਂ, ਇਹ ਹੈਗਾ ਬੈਨੀਫਿਟ ਦਾ ਹੈਗਾ, ਕਿਉਂਕਿ ਇਹਨਾਂ ਦੇ ਹਲਕੇ ਫੁਲਕੇ ਪੋਰ ਸੀਗੇ। ਹੁਣ ਤੁਸੀਂ ਦੇਖਿਆ ਹੋਊਗਾ ਮੈਂ ਪੋਰਸ ਦੇ ਉੱਪਰ ਜਦੋਂ ਜਿਹੜਾ ਪ੍ਰੋਡਕਟ ਅਪਲਾਈ ਕੀਤਾ, ਮੈਂ ਹਲਕਾ ਜਿਹਾ ਡਿਪੋਜ਼ਿਟ ਕਰਤਾ, ਉਹਨੂੰ ਜ਼ਿਆਦਾ ਮੈਂ ਮਰਜ ਨਹੀਂ ਕੀਤਾ ਹੈਗਾ, ਕਿਉਂਕਿ ਅਗਰ ਮੈਂ ਜ਼ਿਆਦਾ ਮਸਾਜ ਕਰਤੀ ਉਹ ਮੇਰੇ ਹੱਥਾਂ ਦੇ ਵਿੱਚ ਆ ਜਾਣਾ ਸੀਗਾ ਅਤੇ ਪ੍ਰੋਡਕਟ ਉਹ ਪ੍ਰੋਪਰਲੀ ਜਿਹੜੇ ਪੋਰਸ ਆ ਉਹ ਫਿਲ ਨਹੀਂ ਹੋਣੇ ਸੀਗੇ। ਇਹ ਗੱਲ ਧਿਆਨ 'ਚ ਰੱਖਿਆ ਕਰੋ, ਜਦੋਂ ਪੋਰ ਫਿਲਰ ਲਗਾਉਂਦੇ ਹੋ ਤਾਂ ਤੁਸੀਂ ਹਲਕੇ ਹਲਕਾ ਹੱਥ ਨਾਲ ਬਸ ਥੋੜ੍ਹੀ ਜਿਹੀ ਮਸਾਜ ਦੇਣੀ ਆ, ਉਸ ਤੋਂ ਬਾਅਦ ਬਸ ਜ਼ਿਆਦਾ ਨਹੀਂ ਉਹਨੂੰ ਮਸਾਜ ਕਰਨਾ ਹੈਗਾ। ਅਤੇ ਇਸ ਤੋਂ ਬਾਅਦ ਮੈਂ ਕਲਰ ਕਰੈਕਸ਼ਨ ਕਰ ਰਹੀ ਹਾਂ। ਇਹ ਕਰੈਕਟਰ ਕਸਮੈਟਿਕ ਦਾ ਹੀ ਕੰਸੀਲਰ ਆ, ਇਹਨਾਂ ਦੀ ਸਕਿਨ ਤੋਂ ਮੈਂ 2 ਟੋਨ ਡਾਰਕਰ ਲਿਆ ਸੀਗਾ, ਉਹਦੇ ਨਾਲ ਮੈਂ ਇਹ ਕੰਸੀਲ ਕਰਤੇ ਸੀਗੇ। ਥੋੜ੍ਹੇ ਬਹੁਤੇ ਸੀ, ਜ਼ਿਆਦਾ ਇਹਨਾਂ ਦੀ ਡਿਸਕਲਰੇਸ਼ਨ ਹੈ ਨਹੀਂ ਸੀਗੀ। ਫਿਰ ਇੱਥੇ ਮੈਂ ਫਾਊਂਡੇਸ਼ਨ ਅਪਲਾਈ ਕੀਤਾ। ਫਾਊਂਡੇਸ਼ਨ ਮੈਂ ਬਰੱਸ਼ ਦੇ ਨਾਲ ਅਪਲਾਈ ਕਰ ਰਹੀ ਹਾਂ। ਇਹ ਇੱਕ ਇੱਦਾਂ ਦਾ ਬਰੱਸ਼ ਆ ਜਿਹਦੇ ਨਾਲ ਮੈਂ ਅਪਲਾਈ ਵੀ ਨਾਲ ਹੁੰਦੇ ਕਰ ਰਹੀ ਹਾਂ ਅਤੇ ਬਲੈਂਡ ਵੀ ਮੇਰਾ ਨਾਲ ਹੁੰਦੇ ਹੀ ਹੋ ਰਿਹਾ ਵਾ। ਤੁਸੀਂ ਵੀ ਇੱਦਾਂ ਹੀ ਕਰਿਆ ਕਰੋ। ਅਗਰ ਤੁਹਾਨੂੰ ਲੱਗਦਾ ਤੁਸੀਂ ਕੰਫਰਟੇਬਲ ਹੋ ਆਪਣੇ ਬਲੈਂਡਰ ਦੇ ਨਾਲ ਤਾਂ ਉਹ ਵੀ ਸਹੀ ਆ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਬਟ ਮੈਨੂੰ ਇਹ ਲੱਗਦਾ ਹੁੰਦਾ ਕਈ ਵਾਰ ਜਿਨ੍ਹਾਂ ਦੇ ਥੋੜ੍ਹੇ ਜਿਹੇ ਪੋਰਸ ਹੁੰਦੇ ਆ ਸਕਿਨ ਦੇ ਵਿੱਚ ਕਿ ਪਹਿਲਾਂ ਤੁਸੀਂ ਬਰੱਸ਼ ਦੇ ਨਾਲ ਕਰ ਲਓ ਤਾਂ ਜਿਹੜੇ ਪ੍ਰੋਪਰਲੀ ਤੁਹਾਡਾ ਫਾਊਂਡੇਸ਼ਨ ਆ ਉਹ ਅੰਦਰ ਤੱਕ ਚਲੇ ਜਾਂਦਾ, ਪ੍ਰੋਪਰਲੀ ਤੁਹਾਡੀ ਸਕਿਨ ਦੇ ਵਿੱਚ ਮਰਜ ਹੋ ਜਾਂਦਾ। ਉਸ ਤੋਂ ਬਾਅਦ ਜਿਹੜਾ ਤੁਹਾਨੂੰ ਲੱਗਦਾ ਹੁੰਦਾ ਫਿਰ ਤੁਸੀਂ ਬਲੈਂਡਰ ਨਾਲ ਉਹਨੂੰ ਅਪਲਾਈ ਕਰ ਦਿਓ, ਜਿਵੇਂ ਮੈਂ ਇੱਥੇ ਕਰ ਰਹੀ ਹਾਂ, ਕਿਉਂਕਿ ਪਹਿਲਾਂ ਮੈਂ ਬਰੱਸ਼ ਦੇ ਨਾਲ ਅਪਲਾਈ ਪਲੱਸ ਉਹਨੂੰ ਬਲੈਂਡ ਕੀਤਾ ਫਾਊਂਡੇਸ਼ਨ ਨੂੰ, ਫਿਰ ਮੈਨੂੰ ਜਿੱਥੇ ਲੱਗਿਆ ਕਿ ਫਿਨਿਸ਼ਿੰਗ ਚਾਹੀਦੀ ਆ ਉੱਥੋਂ ਫਿਰ ਮੈਂ ਵੈਟ ਬਲੈਂਡਰ ਦੇ ਨਾਲ ਅਪਲਾਈ ਕਰਤਾ। ਤੁਹਾਡਾ ਜਿਹੜਾ ਬਲੈਂਡਰ ਆ ਜਿਹਦੇ ਨਾਲ ਤੁਸੀਂ ਬਲੈਂਡ ਕਰਦੇ ਹੋ ਫਾਊਂਡੇਸ਼ਨ, ਉਹ ਇੰਨਾ ਕੁ ਵੈਟ ਹੋਣਾ ਚਾਹੀਦਾ ਕਿ ਤੁਹਾਡਾ ਫਾਊਂਡੇਸ਼ਨ ਜ਼ਿਆਦਾ ਉਤਰੇ ਵੀ ਨਾ ਅਤੇ ਜ਼ਿਆਦਾ ਫੀਲ ਵੀ ਨਾ ਹੋਵੇ ਕਿ ਤੁਹਾਨੂੰ ਬਹੁਤ ਜ਼ਿਆਦਾ ਵੈਟ ਲੱਗ ਰਿਹਾ। ਡੈਮ ਵੈਟ ਕਹਿ ਦਿੰਦੇ ਆਪਾਂ ਇਹਨੂੰ, ਕਿ ਟਾਵਲ ਡਰਾਈ ਹੋਣਾ ਚਾਹੀਦਾ। ਪਹਿਲਾਂ ਤੁਸੀਂ ਸਕੀਜ਼ ਕਰ ਲਓ ਚੰਗੀ ਤਰ੍ਹਾਂ, ਫਿਰ ਚੰਗੀ ਤਰ੍ਹਾਂ ਤੁਸੀਂ ਟਾਵਲ ਨਾਲ ਡਰਾਈ ਕਰ ਲਓ ਉਹਨੂੰ ਪ੍ਰੋਪਰਲੀ। ਫਿਰ ਉਸ ਤੋਂ ਬਾਅਦ ਤੁਸੀਂ ਆਪਣਾ ਫਾਊਂਡੇਸ਼ਨ ਨਾਲ ਅਪਲਾਈ ਕਰੋ, ਬਲੈਂਡਰ ਦੇ ਨਾਲ ਬਲੈਂਡ ਕਰੋ ਅਤੇ ਉਹ ਬਹੁਤ ਵਧੀਆ ਹੁੰਦਾ ਵਾ। ਬਾਕੀ ਹਲਕੇ ਹੱਥਾਂ ਨਾਲ ਕਰਿਆ ਕਰੋ। ਜਦੋਂ ਤੁਸੀਂ ਜ਼ਿਆਦਾ ਪ੍ਰੈਸ਼ਰ ਨਾਲ ਬਲੈਂਡ ਕਰਦੇ ਹੋ ਫਾਊਂਡੇਸ਼ਨ, ਤਾਂ ਉਹ ਬਹੁਤ ਵਾਰ ਇੱਦਾਂ ਹੁੰਦਾ ਕਿ ਤੁਹਾਡੇ ਬਲੈਂਡਰ ਦੇ ਵਿੱਚ ਹੀ ਆ ਜਾਂਦਾ ਵਾ। ਉਹਦੇ ਨਾਲ ਫਿਰ ਤੁਸੀਂ ਲਗਾ ਵੀ ਰਹੇ ਹੋ, ਪ੍ਰੋਡਕਟ ਤੁਹਾਡੇ ਫੇਸ 'ਤੇ ਲੱਗੇਗਾ ਹੀ ਨਹੀਂ, ਉਹ ਸਾਰਾ ਤੁਹਾਡਾ ਬਲੈਂਡਰ ਹੀ ਸੋਕ ਕਰ ਲਏਗਾ। ਇਹਦੇ ਨਾਲ ਨਾਲ ਤੁਸੀਂ ਨੈਕ ਵੀ ਕਰਿਆ ਕਰੋ, ਜਿਹੜੀ ਕਈ ਵਾਰ ਕੀ ਹੁੰਦਾ ਕਿ ਆਪਾਂ ਕਲਾਇੰਟ ਦੇ ਨੈਕ ਨਹੀਂ ਕਰਦੇ। ਚਲੋ ਇੱਥੇ ਤਾਂ ਫਿਰ ਵੀ ਮੈਂ ਸ਼ੂਟ ਕਰਿਆ ਸੀਗਾ, ਉਹਦੇ ਲਈ ਇਹ ਮੈਂ ਮੇਕਅਪ ਕੀਤਾ ਸੀਗਾ, ਬਟ ਫਿਰ ਵੀ ਅਸੀਂ ਇੱਥੇ ਨੈਕ ਪੂਰਾ ਕਵਰ ਕਰਨ ਦੀ ਕੋਸ਼ਿਸ਼ ਕਰ ਦਿੰਦੇ ਕਿ ਪ੍ਰੋਪਰਲੀ ਅਸੀਂ ਕਵਰ ਕਰੀਏ। ਅਤੇ ਕਈ ਵਾਰ ਬਹੁਤ ਸਾਰੇ ਇੱਦਾਂ ਦੇ ਵੀ ਮੇਰੇ ਵਿਊਅਰਸ ਨੇ, ਉਹ ਕਹਿ ਦਿੰਦੇ ਆ ਕਿ ਤੁਸੀਂ ਨੈਕ ਪ੍ਰੋਪਰ ਇਹ ਨਹੀਂ ਕਰਦੇ, ਉਹ ਨਹੀਂ ਕਰਦੇ, ਕਿ ਇੱਕ ਅਲੱਗ ਤੋਂ ਲੱਗਦਾ। ਜਦੋਂ ਅਸੀਂ ਮੇਕਅਪ ਕਰ ਰਹੇ ਹੁੰਦੇ ਹਾਂ, ਉਸ ਟਾਈਮ ਥੋੜ੍ਹਾ ਜਿਹਾ ਇਹ ਹੁੰਦਾ ਕਿ ਅਸੀਂ ਫੋਕਸ ਫੇਸ ਦੇ ਉੱਪਰ ਰੱਖਿਆ ਹੁੰਦਾ, ਤਾਂ ਕਰਕੇ ਤੁਹਾਨੂੰ ਲੱਗਦਾ ਹੁੰਦਾ। ਬਟ ਬਾਅਦ ਦੇ ਵਿੱਚ ਜਦੋਂ ਤੁਸੀਂ ਦੇਖਦੇ ਹੋ ਪ੍ਰੋਪਰ ਰੈਡੀ ਹੋ ਕੀਤਾ ਹੋਇਆ, ਫਿਰ ਵਧੀਆ ਲੱਗਦੀ ਆ ਨੈਕ। ਬਟ ਉਸ ਟਾਈਮ ਥੋੜ੍ਹਾ ਜਿਹਾ ਇਹ ਮਾਇੰਡ 'ਚ ਰੱਖਿਆ ਕਰੋ ਕਿ ਪ੍ਰੋਪਰ ਹਜੇ ਚੱਲ ਰਿਹਾ ਹੁੰਦਾ ਕੰਮ, ਕਿਉਂਕਿ ਪ੍ਰੋਸੈਸ ਦੇ ਵਿੱਚ ਹੁੰਦਾ, ਸਾਰਿਆਂ ਨਾਲੋਂ ਬਾਅਦ ਦੇ ਵਿੱਚ ਕਰਦੇ। ਕਈ ਮੇਕਅਪ ਆਰਟਿਸਟ ਪਹਿਲਾਂ ਨੈਕ ਕਰ ਲੈਂਦੇ, ਬਟ ਕਈ ਬਾਅਦ ਦੇ ਵਿੱਚ ਕਰਦੇ ਆ। ਇਸ ਤੋਂ ਬਾਅਦ ਮੈਂ ਹਾਈਲਾਈਟ ਕੀਤਾ। ਹਾਈਲਾਈਟਰ ਇੱਥੇ ਮੈਂ ਹਾਈਲਾਈਟ ਪੁਆਇੰਟ 'ਤੇ ਕੀਤਾ ਸੀਗਾ, ਜਿਵੇਂ ਆਪਾਂ ਟੀ ਜ਼ੋਨ ਕਰਦੇ ਹਾਂ ਅਤੇ ਅੰਡਰ ਆਈ ਵਰਕ ਜਿਹੜਾ ਕਰਦੇ ਹਾਂ ਆਪਾਂ, ਉਹਦੇ ਵਿੱਚ ਆਪਾਂ ਹਾਈਲਾਈਟ ਕਰਦੇ ਹਾਂ। ਉਸ ਤੋਂ ਬਾਅਦ ਇਹ ਵੀ ਧਿਆਨ 'ਚ ਰੱਖੋ, ਜਦੋਂ ਤੁਸੀਂ ਫਰੰਟ ਨੈਕ ਕਵਰ ਕੀਤਾ ਤਾਂ ਤੁਹਾਨੂੰ ਬੈਕ ਨੈਕ ਵੀ ਕਰਨਾ ਹੀ ਪੈਣਾ ਕਵਰ, ਕਿਉਂਕਿ ਉਹ ਅਲੱਗ ਤੋਂ ਦਿਖਦਾ ਵਧੀਆ ਨਹੀਂ ਲੱਗਦਾ। ਇੱਥੇ ਮੈਂ ਲਿਕੁਇਡ ਬਲਸ਼ਰ ਯੂਜ਼ ਕਰ ਰਹੀ ਹਾਂ O2O ਦਾ, ਬਹੁਤ ਜ਼ਿਆਦਾ ਵਧੀਆ ਮੈਨੂੰ ਇਹ ਲੱਗਦਾ। ਅਤੇ ਫਿਰ ਇਸ ਤੋਂ ਬਾਅਦ ਮੈਂ ਮਾਰਸ ਦਾ ਕੰਸੀਲਰ ਪੈਲੇਟ ਆ, ਉਹ ਲਈ ਆ ਇਹਨਾਂ ਦੇ ਐਜ਼ ਆ ਕੰਟੋਰ ਯੂਜ਼ ਕਰਨ ਲਈ। ਪਹਿਲਾਂ ਮੈਂ ਓਨਲੀ ਜਿਹੜਾ ਪਾਊਡਰ ਕੰਟੋਰ ਆ ਉਹੀ ਯੂਜ਼ ਕਰਦੀ ਸੀਗੀ, ਬਟ ਹੁਣ ਮੈਂ ਬਹੁਤ ਟਾਈਮ ਤੋਂ ਜਿਹੜਾ ਕਰੀਮ ਕੰਟੋਰ ਆ ਇਹ ਮੈਂ ਯੂਜ਼ ਕਰ ਰਹੀ ਹਾਂ। ਇਹਦੇ ਨਾਲ ਫੇਸ ਦੀ ਕਟਿੰਗ ਇੰਨੀ ਵਧੀਆ ਹੁੰਦੀ ਆ ਕਿ ਬੜਾ ਵਧੀਆ ਲੱਗਦਾ ਜਦੋਂ ਤੁਸੀਂ ਮੇਕਅਪ ਕਰਦੇ ਹੋ। ਜਿਨ੍ਹਾਂ ਦੇ ਜ਼ਿਆਦਾ ਫੇਸ ਮੋਟਾ ਵਾ, ਪਤਲਾ ਸ਼ੋਅ ਕਰਨਾ, ਉਹਨਾਂ ਲਈ ਤਾਂ ਇਹ ਬਹੁਤ ਜ਼ਿਆਦਾ ਵਧੀਆ ਪ੍ਰੋਡਕਟ ਆ, ਕਿਉਂਕਿ ਜਦੋਂ ਤੁਸੀਂ ਕਰੀਮ ਕੰਟੋਰ ਕਰਦੇ ਹੋ ਨਾ, ਇੱਕ ਤੁਹਾਡੇ ਫੇਸ 'ਤੇ ਕੱਟ ਬਣ ਜਾਂਦੇ ਆ, ਤੁਸੀਂ ਕੱਟ ਕਰ ਸਕਦੇ ਹੋ ਕਿ ਮੋਟਾ ਤਾਂ ਉਹਨੂੰ ਪਤਲਾ ਸ਼ੋਅ ਕਰ ਸਕਦੇ ਹੋ, ਨੋਜ਼ ਤੁਹਾਡਾ ਮੋਟਾ ਤਾਂ ਉਹਨੂੰ ਪਤਲਾ ਸ਼ੋਅ ਕਰ ਸਕਦੇ ਹੋ। ਦੇਖ ਹੀ ਰਹੇ ਹੋ ਮੈਂ ਵੀਡੀਓ ਦੇ ਵਿੱਚ ਕਰ ਰਹੀ ਹਾਂ ਮੇਕਅਪ ਇਹ। ਪਰ ਤੁਹਾਨੂੰ ਇਹ ਹੈ ਕਿ ਤੁਹਾਨੂੰ ਟੈਕਨੀਕ ਪ੍ਰੋਪਰਲੀ ਆਉਣੀ ਚਾਹੀਦੀ ਆ। ਜਦੋਂ ਤੱਕ ਤੁਸੀਂ ਪ੍ਰੋਪਰਲੀ ਕੰਮ ਨਹੀਂ ਕਰਦੇ ਤਾਂ ਉਹ ਚੀਜ਼ ਨਿਕਲ ਕੇ ਨਹੀਂ ਆਉਂਦੀ ਹੈਗੀ। ਇਹਨੂੰ ਥੋੜ੍ਹਾ ਜਿਹਾ ਹੱਥ ਨੂੰ ਕੰਟਰੋਲ 'ਚ ਕਰਕੇ ਫੇਰ ਹੀ ਨੈਕ ਦੀ ਕਰਨੀ ਪੈਂਦੀ ਆ, ਕਿਉਂਕਿ ਅਗਰ ਤੁਸੀਂ ਗਲਤ ਰੋਂਗ ਸਾਈਡ ਨੂੰ ਕਰ ਲਈ ਤਾਂ ਉਹਦੇ ਨਾਲ ਵੀ ਤੁਹਾਡਾ ਫਿਰ ਮੇਕਅਪ ਖਰਾਬ ਹੋ ਸਕਦਾ ਵਾ, ਕਿਉਂਕਿ ਇਹਦੀ ਟੈਕਨੀਕ ਆਉਣੀ ਤੁਹਾਨੂੰ ਪ੍ਰੋਪਰਲੀ ਜ਼ਰੂਰੀ ਆ। ਉਸ ਤੋਂ ਬਾਅਦ ਤੁਸੀਂ ਬਲੈਂਡ ਕਰ ਦਿਓ ਜਿਹੜਾ ਤੁਹਾਡਾ ਬਲਸ਼ਰ ਆ ਤੇ ਤੁਹਾਡਾ ਜਿਹੜਾ ਕੰਟਿਓਰ ਕੀਤਾ, ਉਹਨੂੰ ਇੱਦਾਂ ਮਰਜ ਕਰੋ ਕਿ ਪਤਾ ਹੀ ਨਾ ਲੱਗੇ ਕਿੱਥੇ ਮੈਂ ਕੰਟਿਓਰ ਕੀਤਾ ਸੀਗਾ ਅਤੇ ਕਿੱਥੇ ਮੈਂ ਜਿਹੜਾ ਬਲਸ਼ਰ ਆ ਉਹ ਕੀਤਾ ਸੀਗਾ। ਉਸ ਤੋਂ ਬਾਅਦ ਮੈਂ ਆਈਜ਼ ਮੇਕਅਪ ਦੇ ਨੀਚੇ ਬੇਕਿੰਗ ਕਰ ਰਹੀ ਹਾਂ। ਪਹਿਲਾਂ ਮੈਂ ਉਹ ਏਰੀਆ ਬੇਕ ਕਰਦੀ ਹੁੰਦੀ ਹਾਂ ਜਿੱਥੇ ਮੈਨੂੰ ਲੱਗਦਾ ਹੁੰਦਾ ਕਿ ਜਲਦੀ ਲਾਈਨਸ ਆ ਜਾਂਦੀਆਂ ਨੇ, ਕਿਉਂਕਿ ਜਦੋਂ ਆਪਾਂ ਆਈਜ਼ ਬਲਿੰਕ ਕਰਦੇ ਹਾਂ, ਘੁਮਾਉਂਦੇ ਹਾਂ, ਜਿਹੜੀਆਂ ਆਪਣੀ ਆਈਜ਼ ਦਾ ਏਰੀਆ ਥੋੜ੍ਹਾ ਸੈਂਸਟਿਵ, ਇੱਥੇ ਲਾਈਨ ਜਲਦੀ ਆ ਜਾਂਦੀਆਂ ਨੇ। ਤਾਂ ਪਹਿਲਾਂ ਮੈਂ ਆਈਜ਼ ਦੇ ਜਿਹੜਾ ਅੰਡਰ ਆਈ ਏਰੀਆ ਉਹ ਵਰਕ ਕਰਦੀ ਹੁੰਦੀ ਹਾਂ ਆਪਣੇ ਲੂਜ਼ ਪਾਊਡਰ ਦੇ ਨਾਲ। ਫਿਰ ਆਪਣੇ ਜਿਹੜਾ ਸਮਾਈਲ ਲਾਈਨਸ ਜਿੱਥੇ ਆਪਣੇ ਬਣਦੀਆਂ ਨੇ, ਉਹ ਏਰੀਆ ਮੈਂ ਪਹਿਲਾਂ ਕਵਰ ਕਰਦੀ ਹਾਂ, ਕਿਉਂਕਿ ਜਦੋਂ ਆਪਾਂ ਬੋਲਦੇ ਹਾਂ ਜਾਂ ਕੋਈ ਗੱਲ ਕਰਦੇ ਹਾਂ, ਸਮਾਈਲ ਕਰਦੇ ਹਾਂ, ਤਾਂ ਉੱਥੇ ਲਾਈਨਸ ਪਹਿਲਾਂ ਬਣ ਜਾਂਦੀਆਂ ਨੇ। ਤਾਂ ਕੋਸ਼ਿਸ਼ ਕਰੋ ਕਿ ਉਹ ਏਰੀਆ ਨੂੰ ਪਹਿਲਾਂ ਕਵਰ ਕਰੋ। ਉਸ ਤੋਂ ਬਾਅਦ ਤੁਸੀਂ ਪੂਰੇ ਫੇਸ 'ਤੇ ਆਪਣਾ ਬੇਕਿੰਗ ਕਰ ਸਕਦੇ ਹੋ, ਪਾਊਡਰ ਸੈੱਟ ਕਹਿ ਲਓ ਜਾਂ ਜੋ ਵੀ ਤੁਸੀਂ ਆਪਣੀ ਲੈਂਗੁਏਜ ਦੇ ਵਿੱਚ ਬੋਲਦੇ ਹੋ, ਉਹ ਪ੍ਰੋਪਰਲੀ ਸੈੱਟ ਕਰੋ। ਪਰ ਇਹਦੇ ਵਿੱਚ ਥੋੜ੍ਹਾ ਜ਼ਰੂਰੀ ਆ, ਗਰਮੀ ਦੇ ਵਿੱਚ ਤੁਹਾਡਾ ਪ੍ਰੋਪਰਲੀ ਜਿਹੜੀ ਤੁਸੀਂ ਬੇਕਿੰਗ ਆ ਉਹ ਕਰਨੀ ਜ਼ਰੂਰੀ ਆ, ਜਾਂ ਪਾਊਡਰ ਸੈਟਿੰਗ ਕਹਿ ਲਓ। ਸਰਦੀਆਂ ਦੇ ਵਿੱਚ ਥੋੜ੍ਹਾ ਬਹੁਤਾ ਘੱਟ ਵੀ ਕਰ ਲਓਗੇ ਚੱਲ ਜਾਂਦਾ, ਬਟ ਥੋੜ੍ਹੀ ਟੈਕਨੀਕ ਪਤਾ ਹੋਣੀ ਚਾਹੀਦੀ ਕਿ ਤੁਸੀਂ ਕਿਸ ਵੇ ਦਾ ਨਾਲ ਕਰ ਰਹੇ ਹੋ ਅਤੇ ਕਲਾਇੰਟ ਨੂੰ ਚਾਹੀਦਾ ਕੀ ਆ। ਉਸ ਤੋਂ ਬਾਅਦ ਮੈਂ ਆਈਬ੍ਰੋ ਇਹਨਾਂ ਦੀ ਫਿਲ ਕਰ ਰਹੀ ਹਾਂ। ਵੈਸੇ ਇਹਨਾਂ ਦੀ ਬਹੁਤ ਵਧੀਆ ਆਈਬ੍ਰੋ ਸੀਗੀ ਪਹਿਲਾਂ ਤੋਂ ਹੀ, ਬਟ ਮੈਂ ਥੋੜ੍ਹਾ ਜਿਹਾ ਕਲਰ ਐਡ ਕੀਤਾ, ਥੋੜ੍ਹੀ ਡਿਫਾਈਨ ਕੀਤੀ ਆ, ਕਿਉਂਕਿ ਥੋੜ੍ਹੀ ਜਿਹੀ ਮੈਨੂੰ ਆਰਕ ਸ਼ੇਡ ਚਾਹੀਦੀ ਸੀਗੀ, ਥੋੜ੍ਹੀ ਇਹਨਾਂ ਦੀ ਗੋਲਾਈ ਦੇ ਵਿੱਚ ਸੀਗੀ, ਉਸ ਅਕੋਰਡਿੰਗ ਮੈਂ ਫਿਰ ਫਿਲ ਕੀਤਾ। ਇੱਥੇ ਮੈਂ ਆਈ ਮੈਜਿਕ ਦਾ ਜਿਹੜਾ ਜੈਲ ਬੇਸਡ ਆਈਬ੍ਰੋਜ਼ ਲਈ ਆਉਂਦੀ ਆ ਪ੍ਰੋਡਕਟ, ਉਹ ਮੈਂ ਯੂਜ਼ ਕਰ ਰਹੀ ਹਾਂ। ਇਹ ਬਰੱਸ਼ ਵੀ ਬਹੁਤ ਵਧੀਆ, ਇੱਕ ਸਾਈਡ 'ਤੇ ਸਪੂਲੀ ਬਰੱਸ਼ ਆ ਅਤੇ ਦੂਸਰੀ ਸਾਈਡ ਤੋਂ ਐਂਗੂਲਰ ਬਰੱਸ਼ ਆ। ਇਹ ਐਂਗੂਲਰ ਬਰੱਸ਼ ਮੈਨੂੰ ਬੜਾ ਪਸੰਦ ਆ, ਕਿਉਂਕਿ ਇਹਦੇ ਇੱਕ ਸਾਈਡ 'ਤੇ ਸਪੂਲੀ ਆ ਅਤੇ ਦੂਸਰੀ ਸਾਈਡ 'ਤੇ ਆਪਣੇ ਐਂਗੂਲਰ ਬਰੱਸ਼ ਆ। ਇਹਦੇ ਨਾਲ ਤੁਸੀਂ ਈਜ਼ੀਲੀ ਜਿਹੜੀ ਤੁਹਾਡੀ ਆਈਬ੍ਰੋਜ਼ ਆ ਉਹ ਫਿਲ ਕਰ ਸਕਦੇ ਹੋ। ਅਤੇ ਫਿਰ ਉਸ ਤੋਂ ਬਾਅਦ ਫਿਰ ਮੈਂ ਰਿਪੀਟ ਦੇ ਵਿੱਚ ਬਲਸ਼ਰ ਅਪਲਾਈ ਕੀਤਾ, ਪਾਊਡਰ ਬਲਸ਼ਰ। ਅਤੇ ਅਗਰ ਤੁਹਾਨੂੰ ਨੀਡ ਲੱਗਦੀ ਹੈ ਤੁਸੀਂ ਅਪਲਾਈ ਕਰ ਦਿਓ, ਅਦਰਵਾਈਜ਼ ਲੋੜ ਨਹੀਂ ਹੈਗੀ, ਕਿਉਂਕਿ ਪਹਿਲਾਂ ਆਪਾਂ ਨੇ ਜਿਹੜਾ ਲਿਕੁਇਡ ਬਲਸ਼ਰ ਆ ਉਹ ਵੀ ਅਪਲਾਈ ਕੀਤਾ ਹੋਇਆ ਸੀਗਾ। ਅਗਰ ਤੁਹਾਨੂੰ ਲੱਗਦਾ ਤਾਂ ਤੁਸੀਂ ਰੀ ਅਪਲਾਈ ਕਰ ਸਕਦੇ ਹੋ ਪਾਊਡਰ ਬਰੱਸ਼ ਦੇ ਨਾਲ, ਅਦਰਵਾਈਜ਼ ਕੋਈ ਜ਼ਰੂਰਤ ਨਹੀਂ ਹੈਗੀ। ਉਸ ਤੋਂ ਬਾਅਦ ਫਿਰ ਤੁਸੀਂ ਪਾਊਡਰ ਕੰਟੋਰ ਜਾਂ ਬਰੋਂਜ਼ਿੰਗ ਕਹਿ ਲੈਂਦੇ ਆਪਾਂ, ਉਹ ਕਰਨੀ ਆ ਤਾਂ ਤੁਹਾਨੂੰ ਕਰ ਸਕਦੇ ਹੋ, ਤੁਹਾਨੂੰ ਨੀਡ ਲੱਗ ਰਹੀ ਆ। ਵੈਸੇ ਆਪਾਂ ਪਹਿਲਾਂ ਕੰਟਿਓਰ ਕਰ ਚੁੱਕੇ ਆ, ਕਰੀਮ ਕੰਟਿਓਰ, ਤਾਂ ਤੁਸੀਂ ਇਹ ਸਕਿਪ ਵੀ ਕਰ ਸਕਦੇ ਹੋ, ਇਹ ਤੁਹਾਡੇ 'ਤੇ ਡਿਪੈਂਡ ਕਰਦਾ। ਬਟ ਹਾਂ, ਕਈ ਵਾਰ ਜਦੋਂ ਆਪਾਂ ਪਾਊਡਰ ਸੈਟਿੰਗ ਕਰਦੇ ਹਾਂ ਤਾਂ ਉਹਦੇ ਨਾਲ ਹਲਕਾ ਫੁਲਕਾ ਡਲ ਪੈ ਜਾਂਦੀ ਜਿਹੜੀ ਆਪਾਂ ਕੰਟਿਓਰ ਕੀਤੀ ਆ, ਤਾਂ ਤੁਸੀਂ ਰੀਅਪਲਾਈ ਕਰ ਸਕਦੇ ਹੋ। ਉਸ ਤੋਂ ਬਾਅਦ ਮੈਂ ਇੱਥੇ ਕਾਜਲ ਅਪਲਾਈ ਕਰ ਰਹੀ ਹਾਂ। ਅਗਰ ਤੁਸੀਂ ਮੋਟੀ ਅੱਖ ਸ਼ੋਅ ਕਰਨੀ ਆ ਤਾਂ ਤੁਸੀਂ ਵਾਈਟ ਜਾਂ ਆਈਵਰੀ ਜਾਂ ਬੇਜ ਕਲਰ ਦਾ ਜਿਹੜਾ ਕਾਜਲ ਆ ਉਹ ਯੂਜ਼ ਕਰਨਾ। ਅਗਰ ਤੁਹਾਡੀ ਆਲਰੇਡੀ ਅੱਖ ਮੋਟੀ ਆ ਤਾਂ ਤੁਸੀਂ ਬਲੈਕ ਕਲਰ ਦਾ ਜਿਹੜਾ ਕਾਜਲ ਆ ਉਹ ਯੂਜ਼ ਕਰ ਸਕਦੇ ਹੋ। ਬਾਕੀ ਤੁਸੀਂ ਆਪਣੇ ਕਸਟਮਰ ਨੂੰ ਪੁੱਛੋ ਜਾਂ ਤੁਹਾਡੀ ਅਗਰ ਤੁਸੀਂ ਆਪਣੇ 'ਤੇ ਮੇਕਅਪ ਕਰ ਰਹੇ ਹੋ, ਤੁਹਾਡੀ ਕੀ ਚੋਇਸ ਦਾ, ਉਸ ਅਕੋਰਡਿੰਗਲੀ ਤੁਸੀਂ ਕਾਜਲ ਅਪਲਾਈ ਕਰ ਸਕਦੇ ਹੋ। ਉਸ ਤੋਂ ਬਾਅਦ ਫਿਰ ਮੈਂ ਆਈ ਸ਼ੈਡੋ ਬਲੈਕ ਕਲਰ ਦਾ ਲਿਆ ਅਤੇ ਫਿਰ ਮੈਂ ਉਹਨੂੰ ਮਰਜ ਕਰ ਰਹੀ ਹਾਂ, ਕਿਉਂਕਿ ਕਈਆਂ ਦੇ ਜਿਹੜਾ ਕਾਜਲ ਆ ਇਹ ਫੈਲ ਜਾਂਦਾ। ਇਹ ਇੱਕ ਟਿਪ ਆ, ਅਗਰ ਤੁਸੀਂ ਬਲੈਕ ਕਾਜਲ ਪਾ ਰਹੇ ਹੋ, ਤੁਹਾਡਾ ਕਾਜਲ ਫੈਲਦਾ, ਤਾਂ ਤੁਸੀਂ ਉਹਦੇ ਲਈ ਇੱਕ ਬਲੈਕ ਕਲਰ ਦਾ ਆਈ ਸ਼ੈਡੋ ਲੈ ਲੈਣਾ ਅਤੇ ਇੱਕ ਬਿਲਕੁਲ ਛੋਟੇ ਜਿਹੇ ਬਲੈਂਡਿੰਗ ਬਰੱਸ਼ ਦੇ ਨਾਲ ਉਹਨੂੰ ਬਲੈਂਡ ਕਰ ਦੇਣਾ। ਇਹਦੇ ਨਾਲ ਤੁਹਾਡਾ ਕਾਜਲ ਵੀ ਨਹੀਂ ਫੈਲੂਗਾ ਅਤੇ ਤੁਹਾਡਾ ਆਈਜ਼ ਦਾ ਜਿਹੜਾ ਮੇਕਅਪ ਆ ਉਹ ਵੀ ਬਹੁਤ ਸੋਹਣਾ ਲੱਗੂਗਾ, ਆਈਜ਼ ਤੁਹਾਡੀ ਡਿਫਾਈਨ ਹੋਈ ਹੋਈ ਲੱਗੂਗੀ। ਅਤੇ ਉਸ ਤੋਂ ਬਾਅਦ ਫਿਰ ਮੈਂ ਜਿਹੜਾ ਬਲੈਕ ਕਲਰ ਕਾਜਲ ਆ ਉਹਨੂੰ ਮੈਂ ਹਲਕੇ ਬਰਾਊਨ ਕਲਰ ਦੇ ਨਾਲ ਬਲੈਂਡ ਕਰ ਰਹੀ ਹਾਂ। ਜਿਹੜਾ ਕਲਰ ਮੈਂ ਉੱਪਰ ਬਰਾਊਨ ਲਿਆ ਸੀਗਾ, ਉਹੀ ਕਲਰ ਮੈਂ ਨੀਚੇ ਲੈ ਕੇ ਉਹਨੂੰ ਪ੍ਰੋਪਰਲੀ ਬਲੈਂਡ ਕਰ ਰਹੀ ਹਾਂ। ਅਗਰ ਤੁਹਾਡਾ ਐਕਸੈਸਿਵ ਲੱਗ ਜਾਂਦਾ ਜਾਂ ਨੀਚੇ ਆ ਜਾਂਦਾ ਕਲਰ ਜਿਹੜਾ ਤੁਸੀਂ ਬਰਾਊਨ ਜਾਂ ਬਲੈਕ ਕਰ ਰਹੇ ਹੋ, ਤਾਂ ਤੁਸੀਂ ਇੱਕ ਕੰਪੈਕਟ ਦੇ ਵਿੱਚ ਟੱਚ ਕਰ ਲਓ, ਕੋਈ ਵੀ ਕੰਪੈਕਟ ਦਾ ਸ਼ੇਡ ਲੈ ਲਓ ਤੁਹਾਡੀ ਸਕਿਨ ਦੇ ਨਾਲ ਰਲਦਾ ਮਿਲਦਾ, ਤਾਂ ਉਹਦੇ ਨਾਲ ਫਿਰ ਤੁਸੀਂ ਉਹੀ ਜਿਹੜਾ ਬਰੱਸ਼ ਯੂਜ਼ ਕੀਤਾ ਅੰਡਰ ਆਈ ਵਰਕ ਲਈ, ਉਹਦੇ ਨਾਲ ਕਲੀਨ ਕਰ ਦਿਓ, ਤਾਂ ਥੋੜ੍ਹਾ ਜਿਹੜਾ ਤੁਹਾਡਾ ਅਲੱਗ ਤੋਂ ਆ ਲੱਗ ਗਿਆ ਸੀਗਾ ਜਾਂ ਓਵਰ ਲੱਗ ਗਿਆ ਸੀਗਾ ਅੰਡਰ ਆਈ ਵਰਕ ਦੇ ਉੱਪਰ ਆਈ ਸ਼ੈਡੋ, ਤਾਂ ਉਹਨੂੰ ਉਹ ਕਲੀਅਰ ਕਰ ਦੇਗਾ। ਅਤੇ ਫਿਰ ਇੱਥੇ ਮੈਂ ਕਰ ਰਹੀ ਹਾਂ ਲਿਪ ਲਾਈਨਰ। ਅਗਰ ਤੁਸੀਂ ਲਿਪਸ ਮੋਟੇ ਸ਼ੋਅ ਕਰਨੇ ਆ ਤਾਂ ਇੱਕ ਪੁਆਇੰਟ ਲਿਪਸ ਦੇ ਬਾਹਰ ਆਊਟਲਾਈਨ ਕਰੋ। ਅਗਰ ਤੁਸੀਂ ਪਤਲੇ ਸ਼ੋਅ ਕਰਨੇ ਆ ਤਾਂ ਇੱਕ ਪੁਆਇੰਟ ਜਿਹੜੀ ਤੁਸੀਂ ਲਾਈਨ ਬਣਾਉਂਦੇ ਹੋ, ਆਊਟਲਾਈਨ ਕਰਦੇ ਹੋ, ਉਹ ਅੰਦਰਲੀ ਸਾਈਡ ਕਰੋ। ਇਹਨਾਂ ਦਾ ਨੀਚੇ ਵਾਲਾ ਲਿਪਸ ਸੀਗਾ ਉਹ ਸਹੀ ਸੀਗਾ, ਬਟ ਉੱਪਰ ਵਾਲਾ ਮੈਨੂੰ ਥੋੜ੍ਹਾ ਬੜਾ ਚਾਹੀਦਾ ਸੀਗਾ ਅਤੇ ਤੁਸੀਂ ਵੀਡੀਓ 'ਚ ਦੇਖਿਆ ਮੈਂ ਉਹਨੂੰ ਥੋੜ੍ਹਾ ਜਿਹਾ ਇੱਕ ਪੁਆਇੰਟ ਬਰੋਡ ਕੀਤਾ। ਅਤੇ ਉਸ ਤੋਂ ਬਾਅਦ ਆ ਜਾਂਦੀ ਆ ਸੈਟਿੰਗ ਸਪਰੇਅ ਦੀ ਵਾਰੀ। ਇਹ ਪਰੈਨੇ ਦੀ ਗਲੋ ਬੂਸਟਰ ਸੈਟਿੰਗ ਸਪਰੇਅ ਆ, ਬੜੀ ਵਧੀਆ ਵਾ। ਅਗਰ ਤੁਹਾਨੂੰ ਗਲੋਈ ਮੇਕਅਪ ਪਸੰਦ ਆ ਤਾਂ ਉਹਨਾਂ ਲਈ ਤਾਂ ਇਹ ਪੂਰਾ ਬੈਸਟ ਅਤੇ ਵਧੀਆ ਵਾ। ਜਿਹਨਾਂ ਦੀ ਡਰਾਈ ਸਕਿਨ ਆ ਉਹਨਾਂ ਲਈ ਵੀ ਬਹੁਤ ਵਧੀਆ ਪ੍ਰੋਡਕਟ ਆ ਇਹ ਜਿਹੜਾ ਸੈਟਿੰਗ ਸਪਰੇਅ ਆ, ਬਹੁਤ ਵਧੀਆ ਗਲੋ ਆਉਂਦਾ ਇਹਦੇ ਨਾਲ। ਅਤੇ ਇੱਥੇ ਫਿਰ ਮੈਂ ਯੂਜ਼ ਕਰ ਰਹੀ ਹਾਂ ਮਸਕਾਰਾ। ਮਸਕਾਰਾ ਇਹ ਕਿਊਟੀ ਬਿਊਟੀ ਦਾ ਮੈਂ ਯੂਜ਼ ਕਰ ਰਹੀ ਹਾਂ। ਇਹਦੇ ਦੋ ਤਰੀਕੇ ਦੇ ਇਹਦੇ ਵਿੱਚ ਬਰੱਸ਼ ਆਉਂਦੇ, ਇੱਕ ਸਾਈਡ 'ਤੇ ਮੋਟਾ, ਉਹ ਤੁਸੀਂ ਅੱਪਰ ਵਾਲੀ ਲੈਸ਼ ਲਈ ਯੂਜ਼ ਕਰ ਸਕਦੇ ਹੋ, ਇੱਕ ਸਾਈਡ 'ਤੇ ਇਹ ਪਤਲਾ ਬਰੱਸ਼ ਆ, ਇਹ ਤੁਸੀਂ ਲੋਅਰ ਲੈਸ਼ ਲਈ ਯੂਜ਼ ਕਰ ਸਕਦੇ ਹੋ। ਹੁਣ ਲੁੱਕ ਪੂਰੀ ਕੰਪਲੀਟ ਹੋ ਗਈ ਹੈ ਅਤੇ ਇੱਥੇ ਆ ਗਿਆ ਜੁਐਲਰੀ ਦੀ ਵਾਰੀ। ਐਜ਼ ਯੂਜੂਅਲ ਜਿਵੇਂ ਸਾਰਿਆਂ ਕੁੜੀਆਂ ਦਾ ਇਹੀ ਹੁੰਦਾ ਕਿ ਕੰਨਾਂ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਜਦੋਂ ਆਪਾਂ ਝੁਮਕੇ ਪਾਉਂਦੇ ਹਾਂ, ਇਹਨਾਂ ਦੇ ਵੀ ਥੋੜ੍ਹੀ ਇੱਦਾਂ ਹੀ ਪ੍ਰੋਬਲਮ ਆਈ ਸੀ। ਚਲੋ ਬਾਕੀ ਹੁਣ ਆ ਜਾਂਦੀ ਆ ਹੇਅਰ ਸਟਾਈਲ ਦੀ ਵਾਰੀ। ਇਹ ਜਿਹੜੀ ਪਰਾਂਦੀ ਆ ਇਹ ਅਸੀਂ ਖੁਦ ਹੀ ਬਣਾਈ ਹੋਈ ਆ, ਹੈਂਡਮੇਡ ਆ, ਇਹ ਮੈਂ ਖੁਦ ਬਣਾਈ ਸੀਗੀ। ਅਗਰ ਤੁਸੀਂ ਇਹ ਇੱਦਾਂ ਦੀ ਪਰਾਂਦੀ ਚਾਹੁੰਦੇ ਹੋ ਤਾਂ ਤੁਸੀਂ ਔਡਰ ਕਰ ਸਕਦੇ ਹੋ। ਅਸੀਂ ਬਲਕ ਆਰਡਰ ਵੀ ਲੈਂਦੇ ਹਾਂ। ਜਿੱਦਾਂ ਦੀ ਤੁਹਾਨੂੰ ਪਰਾਂਦੀ ਚਾਹੀਦੀ ਆ, ਤੁਸੀਂ ਉੱਦਾਂ ਦੀ ਸਾਨੂੰ ਫੋਟੋ ਸੈਂਡ ਕਰੋ, ਅਸੀਂ ਉੱਦਾਂ ਦੀ ਤੁਹਾਨੂੰ ਬਣਾ ਕੇ ਦੇਵਾਂਗੇ। ਅਤੇ ਇਹ ਪਰਾਂਦੀ ਦਾ ਮੈਂ ਨਿਊ ਆਪਣਾ ਇੱਕ ਸਾਈਡ ਬਿਜ਼ਨਸ ਸਟਾਰਟ ਕੀਤਾ, ਕਿਉਂਕਿ ਮੈਨੂੰ ਇਹਦੇ ਵਿੱਚ ਇੰਟਰਸਟ ਸੀਗਾ ਅਤੇ ਮੈਨੂੰ ਇਹ ਲੱਗਿਆ ਕਿ ਮੈਨੂੰ ਵੈਸੇ ਵੀ ਲੋੜ ਪੈਂਦੀ ਰਹਿੰਦੀ ਹੈ ਜਦੋਂ ਮੈਂ ਸ਼ੂਟ ਕਰਦੀ ਹਾਂ, ਮੇਰੇ ਕਲਾਇੰਟ ਵੀ ਮੰਗਦੇ ਆ, ਤਾਂ ਮੈਨੂੰ ਇਹ ਲੋੜ ਸੀਗੀ ਅਤੇ ਮੈਂ ਇਹ ਕ੍ਰੀਏਟ ਕੀਤੀ ਆ। ਬਾਕੀ ਤੁਸੀਂ ਹੁਣ ਕਮੈਂਟ ਦੇ ਵਿੱਚ ਦੱਸਿਓ ਕਿ ਤੁਹਾਨੂੰ ਫੁੱਲ ਲੁੱਕ ਕਿੱਦਾਂ ਦੀ ਲੱਗੀ ਆ। ਅਤੇ ਮੈਂ ਇਹ ਟ੍ਰੈਡੀਸ਼ਨਲ ਲੁੱਕ ਕ੍ਰੀਏਟ ਕੀਤੀ ਸੀਗੀ ਵਿਸਾਖੀ ਦੇ ਉੱਤੇ। ਬਾਕੀ ਤੁਸੀਂ ਦੱਸਿਓ ਕਿ ਤੁਹਾਨੂੰ ਕਿੱਦਾਂ ਦੀ ਲੱਗਿਆ। ਕੋਈ ਕੁਐਸਚਨ ਆ ਤਾਂ ਤੁਸੀਂ ਪੁੱਛ ਸਕਦੇ ਹੋ ਕਮੈਂਟ ਦੇ।